ਲਾ ਦੇ ਬਾਈ। ਜਿਹੜੇ ਭਰਾਵਾਂ ਦੀਆਂ ਮੱਝਾਂ ਰਹਿੰਦੀਆਂ ਨਹੀਂ, Repeater ਹੁੰਦੀਆਂ ਨੇ ਬਾਰ-ਬਾਰ, ਤਾਂ ਆਹ ਬਾਈ ਹਰਿਆਣੇ ਤੋਂ ਆ, ਇਹਦੇ ਨਾਲ ਗੱਲਬਾਤ ਕਰਾਂਗੇ ਅੱਜ Repeater ਮੱਝਾਂ ਬਾਰੇ ਵੀ ਉਹ ਕਿਵੇਂ ਰਹਿਣਗੀਆਂ ਜਾਂ ਉਹਨਾਂ ਦੀ ਕੀ ਖਾਦ ਖੁਰਾਕ ਹੋਣੀ ਚਾਹੀਦੀ ਹੈ। ਸਾਰੀ ਗੱਲਬਾਤ ਆ ਵੀਡੀਓ 'ਚ ਕਰਾਂਗੇ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ ਬਾਈ ਆਪਣਾ ਪਹਿਲਾਂ ਤਾਂ ਲੋਕੇਸ਼ਨ ਦੱਸੀ ਕੀ ਹੈ, ਕਿਹੜਾ ਪਿੰਡ ਆਪਣਾ ਹਰਿਆਣੇ 'ਚ?
ਮੇਰੀ ਡਿਸਟ੍ਰਿਕਟ ਫਤਿਹਾਬਾਦ ਹੈ ਜੀ, ਤਹਿਸੀਲ ਟੋਹਾਣਾ, ਪਿੰਡ ਅੱਕਾਂ ਵਾਲੀ ਹੈ ਜੀ।
ਹੂੰ ਠੀਕ ਹੈ।
ਹਾਂ
ਇੱਥੇ ਆਪਾਂ ਦੁੱਧ ਚਬਾਈ 'ਚ ਪਾਈਆਂ ਸੀ ਮੱਝਾਂ।
ਹਾਂ, ਆਪਣੀਆਂ ਦੋ ਮੱਝਾਂ ਆਈਆਂ ਹੋਈਆਂ ਬਾਈ ਦੁੱਧ ਚਵਾਈ ਵਿੱਚ।
ਠੀਕ ਹੈ, ਇੱਕ ਨੀਲੀ ਰਾਵੀ ਇੱਕ ਮੂਰਾ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ ਵਧੀਆ ਚੱਲੀਆਂ ਬਾਈ ਦੁੱਧ ਤੇ। ਠੀਕ ਆ, ਬਾਕੀ ਬਾਈ ਰਿਜ਼ਲਟ ਦੇਖਦੇ ਆ, ਇਹਦੇ ਉੱਤੇ ਹੀ ਲਿਖ ਦੂੰਗਾ ਵੀਡੀਓ ਦੇ ਵਿੱਚ ਵੀ ਕੀ ਆਊ। ਉਮੀਦ ਹੈਗੀ ਆ ਵੀ ਚੰਗਾ ਰਿਜ਼ਲਟ ਆਊਗਾ ਬਾਈਆਂ ਦਾ ਹਨਾ।
ਹਾਂ, ਨੀਲੀ ਵਾਲੀ ਆਪਣੀ ਮੇਲਾ ਲੈ ਕੇ ਜਾ ਸਕਦੀ ਹੈ, ਪਹਿਲੇ ਨਹੀਂ ਤਾਂ ਦੂਜੇ ਤੇ ਆਊਗੀ।
ਹਾਂ, ਦੂਜੇ ਤੇ ਆਊਗੀ ਪੱਕਾ, ਉਹ ਆਪਾਂ ਵੀਡੀਓ ਦੇ ਵਿੱਚ ਲਿਖ ਦੂੰ ਮੈਂ, ਹਜੇ ਰਿਜ਼ਲਟ ਆ ਜਾਣ ਦੋ ਹਨਾ। ਤੇ ਬਾਕੀ ਗੱਲ Repeater ਬਾਰੇ ਕਰਦੇ ਆ ਬਾਈ। ਯਾਰ ਸਾਡੇ ਪੰਜਾਬ ਦੇ ਵਿੱਚ ਇੱਕ ਵੱਡੀ ਸਮੱਸਿਆ Repeater ਦੀ।
ਹਾਂਜੀ,
ਸਾਡੀਆਂ ਮੱਝਾਂ Repeater ਬਹੁਤ ਹੁੰਦੀਆਂ ਨੇ, ਟੀਕੇ ਭਰਾਉਂਦੇ ਆ ਪਰ ਰਹਿੰਦੀਆਂ ਨਹੀਂ ਹਨਾ, ਜਾਂ ਡਾਇਰੈਕਟ ਕ੍ਰੋਸਿੰਗ ਕਰਾਉਂਦੇ ਆ ਉਦੋਂ ਵੀ ਨਹੀਂ ਰਹਿੰਦੀਆਂ। ਕੀ ਕਹਿਣਾ, ਕੋਈ ਇੱਕ ਅੱਧੀ ਮੱਝ ਰਹਿ ਜੇ।
ਦੇਖੋ ਰਿਪੀਟ ਪ੍ਰੋਬਲਮ ਤਾਂ ਦੇਖੋ ਸਾਰੇ ਪਾਸੇ ਹੀ ਹੈ, ਹਰਿਆਣੇ ਵਿੱਚ ਵੀ ਬਹੁਤ ਹੈ ਤੇ ਬਹੁਤ ਦੂਰ ਦੂਰ ਤੱਕ ਜਾਂਦੇ ਵੀ ਰਹਿੰਦੇ ਆ ਕੰਮ ਕਰਨ।
ਹੂੰ ਅੱਛਾ। ਹੂੰ
ਪਰ ਮੇਨ ਗੱਲ ਹੁੰਦੀ ਹੈ ਪਸ਼ੂ ਦਾ ਤੁਸੀਂ ਡਾਈਟ ਕੀ ਦੇ ਰਹੇ ਹੋਗੇ, ਹਨਾ।
ਅੱਛਾ।
ਮੇਨ ਗੱਲ ਡਾਈਟ ਦੀ ਹੈ, ਡਾਈਟ ਵਧੀਆ ਹੋਣੀ ਚਾਹੀਦੀ ਹੈ।
ਹਾਂ।
ਦੇਖੋ ਬਿਨਾਂ ਸੋਚੇ ਸਮਝੇ ਕੁਛ ਨਹੀਂ ਦੇਣਾ ਚਾਹੀਦਾ ਪਸ਼ੂ ਨੂੰ, ਥੋੜ੍ਹਾ ਜਿਵੇਂ ਨਿਊਟ੍ਰੀਸ਼ਨ 'ਤੇ ਕੰਮ ਜ਼ਰੂਰ ਕਰਨਾ ਚਾਹੀਦਾ ਗਾ ਬੰਦੇ ਨੂੰ ਜੀ।
ਹੂੰ ਠੀਕ ਹੈ।
ਦੂਜੀ ਗੱਲ ਜੀ, ਆਪਣਾ ਰਿਪੀਟ ਦੇ ਬਹੁਤ ਵੱਡੇ ਕਾਰਨ ਹੁੰਦੇ ਆ। ਕਈ ਵਾਰੀ ਆਪਣੇ ਹਰਿਆਣੇ ਪੰਜਾਬ 'ਚ ਲਾ ਲਓ ਕਣਕ ਬਹੁਤ ਯੂਜ਼ ਹੁੰਦੀ ਹੈਗੀ, ਉਹਦੇ ਵਿੱਚ ਟੌਕਸੀਸਿਟੀ ਬਹੁਤ ਹੁੰਦੀ ਹੈ।
ਹੂੰ ਅੱਛਾ।
ਟੌਕਸੀਸਿਟੀ ਬੰਦੇ ਆਪਣਾ ਪਸ਼ੂ ਨੂੰ ਖਰਾਬ ਕਰੂਗੀ ਜੀ।
ਹੂੰ ਹੂੰ ਹੂੰ
ਤਾਂ ਕਣਕ ਤੋਂ ਥੋੜ੍ਹਾ ਪਰਹੇਜ਼ ਰੱਖਿਆ ਕਰੋ, ਜਿਵੇਂ ਆਟਾ ਊਟਾ ਆਪਾਂ ਲਾ ਦਿੰਦੇ ਹੈਗੇ, ਪੱਠਿਆਂ 'ਤੇ ਲਾ ਤਾ ਜਾਂ ਕਿਸੇ 'ਤੇ ਵੀ ਹਰੇ ਹੁਰੇ 'ਤੇ ਲਾ ਦਿੰਦੇ ਹਾਂ, ਇਸ ਚੀਜ਼ ਤੋਂ ਪਰਹੇਜ਼ ਰੱਖਣਾ ਚਾਹੀਦਾ ਹੈ।
ਹੂੰ ਵੀ ਕਣਕ ਪਾਉਣੀ ਨਹੀਂ ਹੈਗੀ ਜਮਾਂ ਵੀ।
ਥੋੜ੍ਹਾ ਪਰਹੇਜ਼ ਰੱਖੋ ਜੀ, ਜਿਵੇਂ ਵੀ ਐ ਵੀ ਆਪਣੇ ਬਹੁਤ ਯੂਜ਼ ਹੁੰਦੀ ਹੈ, ਜਿਵੇਂ ਅੱਧਾ ਅੱਧਾ ਕਿੱਲੋ ਆਟਾ ਇੱਕ ਪਸ਼ੂ ਨੂੰ ਲਾ ਤਾ, ਨਹੀਂ ਖਾਧੇ ਛੱਡ ਕੇ ਬਹਿ ਗਈ, ਫੇਰ ਲਾ ਤਾ ਇਹਨਾਂ ਨੇ ਆਟਾ, ਤਾਂ ਇਹ ਟੌਕਸੀਸਿਟੀ ਵਧਾਉਂਦੀ ਹੈ ਜੀ।
ਹਾਂ ਹਾਂ ਠੀਕ ਹੈ। ਹਾਂ ਹੂੰ ਹੂੰ ਆਪਾਂ ਕਹਿੰਦੇ ਆ ਵੀ ਕੱਖ ਬਚੇ ਪਏ ਨੇ, ਉੱਤੇ ਦਾਣਾ ਪਾ ਦੋ ਹਨਾ ਚਿੱਟਾ, ਵੀ ਉਹਦੇ ਨਾਲ ਖਾ ਲੂਗੀ ਉਹ ਚੀਜ਼ ਜਦੋਂ।
ਠੀਕ ਹੈ। ਹਾਂ ਹਾਂ ਹਾਂ, ਥੋੜ੍ਹਾ ਪਸ਼ੂ ਨੂੰ ਫੀਡ 'ਤੇ ਲੈ ਕੇ ਆਓ, ਬੈਲੈਂਸ ਫੀਡ ਬਣਾਉਂਗੇ ਤਾਂ ਉਹਦੇ 'ਚ ਆਪਾਂ ਨੂੰ ਰਿਜ਼ਲਟ ਵੀ ਮਿਲਣਗੇ, ਦੁੱਧ ਵੀ ਵਧੀਆ ਰਹੂਗਾ, ਆਪਣਾ ਮੰਨ ਕੇ ਚੱਲੋ ਵੀ ਕੰਸਪਸ਼ਨ ਵੀ ਠੀਕ ਰਹੂਗੀ ਪਸ਼ੂ ਦੀ ਰਹਿਣ ਦੀ, ਠੀਕ ਹੈ, ਔਰ ਰਿਪੀਟ ਵੀ ਘੱਟ ਹੋਣਗੇ ਪਸ਼ੂ।
ਹੂੰ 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 ਠੀਕ ਹੈ।
ਹਾਂਜੀ,
ਬਸ ਇਹ ਕਾਰਨ ਇਹੀ ਨੇ ਵੀ ਆਪਣੀ ਦੇਖਭਾਲ ਦੀ।
ਬਹੁਤ ਕਾਰਨ ਨੇ ਜੀ।
ਹੂੰ
ਦੇਖੋ ਇਹਦੇ ਵਿੱਚ ਆਪਣਾ ਮੰਨ ਕੇ ਚੱਲੋ ਵੀ ਪਸ਼ੂ ਦੇ ਅੰਦਰ ਹੱਥ ਪਾਏ ਤੋਂ ਵੀ ਬਹੁਤ ਚੀਜ਼ਾਂ ਦਾ ਪਤਾ ਲੱਗਦਾ ਹੈਗਾ। ਮੈਂ ਪਿਛ ਪਿਛਲੀਆਂ ਕਈ ਵੀਡੀਓ ਵਿੱਚ ਵੀ ਕਹੀਆਂ ਹੈਗਾ, ਕਿਹਾ ਹੈਗਾ ਵੀ ਆਪਣਾ ਬਿਨਾਂ ਮੈਂ ਹੱਥ ਪਾਏ ਕੁਛ ਨਹੀਂ ਦੱਸ ਸਕਦਾ ਪਸ਼ੂ ਨੂੰ ਵੀ ਕੀ ਦਿੱਕਤ ਹੈ।
ਅੱਛਾ। ਹਾਂ ਠੀਕ ਹੈ।
ਰਿਪੀਟ ਬਰੀਡਿੰਗ ਦੇ ਬਹੁਤ ਜ਼ਿਆਦਾ ਕਾਰਨ ਨੇ, ਕੋਈ ਇੱਕ ਕਾਰਨ ਤਾਂ ਹੈ ਨਹੀਂ ਗਾ ਜੀ, ਹੈ ਨਾ।
ਹੂੰ
ਇੱਕ ਵਾਰੀ ਪਸ਼ੂ ਦੇ ਅੰਦਰ ਹੱਥ ਪੈ ਜੇ ਤਾਂ ਉਹਦੇ ਨਾਲ ਪਤਾ ਲੱਗ ਜਾਂਦਾ ਹੁੰਦਾ ਵੀ ਪਸ਼ੂ ਕਿਸ ਕਾਰਨ ਤੋਂ ਨਹੀਂ ਰਹਿ ਰਿਹਾ। ਕਈ ਵਾਰ ਬੱਚੇਦਾਨੀ ਰਫ ਹੋ ਜਾਂਦੀ, ਕਈ ਵਾਰ ਬੱਚੇਦਾਨੀ ਹਾਰਡ ਹੋ ਜਾਂਦੀ, ਬਹੁਤ ਕਾਰਨ ਹੋ ਜਾਂਦੇ ਆ ਇਸ ਚੀਜ਼ ਦੇ, ਹੈ ਨਾ।
ਹੂੰ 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 ਤੇ ਜਿਵੇਂ ਬਈ ਚਾਰ ਹਨਾ, ਚਾਰ ਕੋਈ ਦਿੱਕਤ ਦਿੰਦਾ ਇਹ ਚੀਜ਼ ਦੇ ਵਿੱਚ?
ਤਾਂ ਚਾਰ ਦੇਖੋ ਚੀਜ਼ ਮਾੜੀ ਨਹੀਂ ਹੈਗੀ, ਠੀਕ ਹੈ ਜੀ, ਬਾਕੀ ਹਰ ਚੀਜ਼ ਲਿਮਿਟ ਵਿੱਚ ਵੀ ਰਵੇ ਤਾਂ ਠੀਕ ਹੁੰਦਾ, ਹੈ ਨਾ।
ਹਾਂ। ਹੂੰ
ਆਪਾਂ ਕਈ ਵਾਰੀ ਜ਼ਿਆਦਾ ਯੂਜ਼ ਕਰ ਲੈਂਦੇ ਹਾਂ, ਉਹਦੇ ਸਾਈਲੇਜ ਵਿੱਚ ਵੀ ਕਈ ਵਾਰੀ ਟੌਕਸੀਸਿਟੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਉਹਨੇ ਵੀ ਫਿਰ ਮੇਨਲੀ ਗੱਲ ਕੀ ਹੁੰਦੀ ਹੈ ਜੀ, ਪਸ਼ੂ ਦੇ ਪੇਟ ਤੋਂ ਹੀ ਸਾਰੇ ਰੋਗ ਸ਼ੁਰੂ ਹੋਣੇ ਆ। ਆਪਾਂ ਨੂੰ ਪਸ਼ੂ ਦਾ ਪੇਟ ਹੀ ਫੜਨਾ ਹੁੰਦਾ, ਪੇਟ ਤੋਂ ਆਪਾਂ ਕੰਮ ਕਰਨਾ ਸ਼ੁਰੂ ਕਰਾਂਗੇ, ਪਸ਼ੂ ਆਪਣਾ ਸਵਸਥ ਰਹੂਗਾ, ਕੋਈ ਦਿੱਕਤ ਨਹੀਂ ਆਊਗੀ, ਹਨਾ।
ਠੀਕ ਹੈ। ਤੇ ਬਾਈ ਕੋਈ ਇਹੋ ਜਿਹਾ ਕੇਸ ਆਇਆ ਤੁਹਾਡੇ ਲਵੇ, ਮੱਝ ਰਹਿੰਦੀ ਨਾ ਹੋਵੇ ਵੀ ਤੁਸੀਂ ਰਹਾਈ ਹੋਵੇ ਹਨਾ, ਉਹ ਕਿੰਨਾ ਖਰਚਾ ਆ ਜਾਂਦਾ ਉਹ 'ਤੇ?
ਦੇਖੋ, ਖਰਚਾ ਤਾਂ ਅਕੋਰਡਿੰਗ ਟੂ ਆਪਣਾ ਦੇਖਣਾ ਪੈਂਦਾ ਵੀ ਕਿੰਨੀ ਕੁ ਦੂਰ ਜਾਣਾ ਪਊਗਾ ਮੈਨੂੰ, ਠੀਕ ਹੈ।
ਅੱਛਾ। ਹਾਂ।
ਤੇ ਰਿਪੀਟ ਬਰੀਡਿੰਗ ਦੀ ਗੱਲ ਕਰਾਂ ਮੈਂ, ਤੁਸੀਂ ਮੇਰੀਆਂ ਹੋਰ ਚੈਨਲਾਂ 'ਤੇ YouTube 'ਤੇ ਬਹੁਤ ਵੀਡੀਓ ਆਈਆਂ ਹੋਈਆਂ ਮੇਰੀਆਂ ਇਸ ਚੀਜ਼ 'ਤੇ।
ਹੂੰ।
ਦੇਖੋ, ਮੇਰਾ ਖੁਦ ਦਾ ਕੋਈ ਚੈਨਲ ਨਹੀਂ ਹੈਗਾ, ਤੁਹਾਡੇ ਵਰਗੇ ਭਰਾਵਾਂ ਨੇ ਬਣਾਈਆਂ ਹੋਈਆਂ ਮੇਰੀ ਵੀਡੀਓ, ਠੀਕ ਹੈ।
ਠੀਕ ਹੈ ਜੀ। ਹਾਂ
ਤੇ ਮੇਨਲੀ ਤੁਹਾਨੂੰ ਦੱਸਦਾ ਮੈਂ, ਸੁਖਵੀਰ ਢਾਂਡਾ ਦੀ ਗੰਗਾ ਮੱਝ ਹੈ ਜੀ, ਪਿਛਲੇ ਚਾਰ ਸਾਲਾਂ ਤੋਂ ਰਹਿ ਨਹੀਂ ਰਹੀ ਸੀ।
ਹਾਂ।
ਉਹਨਾਂ ਦਾ ਟਰੀਟਮੈਂਟ ਉਹਦਾ ਟਰੀਟਮੈਂਟ ਮੈਂ ਹੀ ਕੀਤਾ ਸੀਗਾ।
ਠੀਕ ਹੈ ਜੀ।
ਕਨਸੀਵ ਕਰ ਗਈ ਸੀ, ਚਲੋ ਕੁਛ ਵੀ ਹੋਇਆ, ਕੋਈ ਕਾਰਨ ਹੋਇਆ, ਉਹ ਅਬੋਰਸ਼ਨ ਹੋ ਗਈ, ਪਰ ਆਪਣਾ ਕੰਮ ਰਿਪੀਟ ਉਹਨੂੰ ਰੋਕਣਾ ਸੀਗਾ, ਉਹ ਰੋਕ ਕੇ ਦੇਤੀ ਸੀ ਉਹਨਾਂ ਨੂੰ ਚਾਰ ਸਾਲਾਂ ਤੋਂ ਜਿਹੜੀ ਖਰਾਬ ਸੀ।
ਹੂੰ ਹੂੰ ਹੂੰ।
ਐਦਾਂ ਦੇ ਬਹੁਤ ਜ਼ਿਆਦਾ ਕੇਸ ਨੇਗੇ ਜਿਹੜੇ ਆਪਾਂ ਠੀਕ ਕੀਤੇ ਹੋਏ ਆ।
ਅੱਛਾ ਜੀ। ਹੂੰ ਹੂੰ
ਤਾਂ ਤੁਹਾਡੀ ਵੀਡੀਓ ਅਗਰ ਪੰਜਾਬ ਦੇ ਲੋਕ ਮੈਨੂੰ ਜਾਣਦੇ ਆ ਤਾਂ ਵੀਡੀਓ ਥੱਲੇ ਦੱਸ ਵੀ ਦੇਣਗੇ ਵੀ ਜਿਨ੍ਹਾਂ ਜਿਨ੍ਹਾਂ ਦੇ ਮੈਂ ਕੰਮ ਕੀਤਾ ਹੋਇਆ ਹੈਗਾ।
ਹੂੰ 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 ਹੂੰ।
ਤੇ ਕਵਰ ਮੈਂ ਹਰਿਆਣਾ, ਪੰਜਾਬ, ਰਾਜਸਥਾਨ ਕਰੀ ਜਾਂਦਾ, ਕੋਈ ਦਿੱਕਤ ਨਹੀਂ ਹੈ ਜੀ।
ਠੀਕ ਆ, ਵੀ ਆ ਜਾਂਦੇ ਹੋ ਜੇ ਕੋਈ।
ਹਾਂਜੀ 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 ਆਈ ਜੀ।
ਠੀਕ ਹੈ। ਤੇ ਬਾਈ ਉਹ ਫਿਰ ਇਹਦੇ ਬਾਰੇ ਕੋਈ ਦੇਸੀ ਇਲਾਜ ਮਾੜਾ ਮੋਟਾ, ਜਿਵੇਂ ਕਈ ਵਾਰ ਹਨਾ ਰਹਿੰਦੀਆਂ ਨਹੀਂ ਹੈਗੀਆਂ ਮੱਝਾਂ ਜਿਹੜੀਆਂ, ਉਹਨਾਂ ਦਾ ਕੀ ਦੇਖਭਾਲ ਕਿਵੇਂ ਕਰੀ ਕੀਤੀ ਜਾਵੇ ਆਪਣੀ?
ਦੇਖੋ, ਇਹਨਾਂ ਚੀਜ਼ਾਂ 'ਚ ਮਿਨਰਲ ਵਗੈਰਾ ਥੋੜ੍ਹੇ ਮਾਇਨੇ ਰੱਖਦੇ ਆ ਇਹਨਾਂ ਚੀਜ਼ਾਂ ਵਿੱਚ।
ਹਾਂ।
ਉਹ ਆਪਾਂ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰ ਰਹੇ ਜੀ। ਦੇਖੋ, ਆਪਾਂ ਇੱਕ ਕੰਪਨੀ ਦਾ ਨਾਮ ਲੈ ਦਈਏ ਤਾਂ ਅਗਲਾ ਫਿਰ ਉਹ ਕੰਪਨੀ ਦੇ ਪਿੱਛੇ ਪੈ ਜਾਂਦਾ, ਫਿਰ ਦੂਜੇ ਕੰਪਨੀ ਵਾਲੇ ਕਹਿੰਦੇ ਵੀ ਤੁਸੀਂ ਪ੍ਰਮੋਟ ਕਰ ਰਹੇ ਹੋ।
ਹੂੰ ਹੂੰ ਹੂੰ। ਪ੍ਰਮੋਟ ਕਰ ਰਹੇ ਹੋ ਨਾ।
ਦੇਖੋ, ਵਧੀਆ ਮਿਨਰਲ ਯੂਜ਼ ਚੂਜ਼ ਕਰੋ ਤੇ ਵਧੀਆ ਹੀ ਰਿਜ਼ਲਟ ਮਿਲਣਗੇ ਤੁਹਾਡੇ, ਹਨਾ।
ਹੂੰ।
ਹੋਰ ਬਾਕੀ ਚਲੋ ਮੇਰਾ ਕੰਟੈਕਟ ਨੰਬਰ ਦਓਗੇ ਤੁਸੀਂ ਵੀਡੀਓ ਵਿੱਚ, ਕਾਲ ਕਰਕੇ ਪੁੱਛ ਸਕਦੇ ਹੋ।
ਹਾਂ ਹਾਂ ਹਾਂ।
ਕਈ ਵਾਰੀ ਥੋੜ੍ਹੀ ਬਹੁਤ ਮੈਡੀਸਨ ਦੀ ਜ਼ਰੂਰਤ ਹੁੰਦੀ, ਫੋਨ ਫੋਨ ਕਰਕੇ ਪੁੱਛ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੀ।
ਹੂੰ। ਠੀਕ ਹੈ।
ਹਾਂਜੀ।
ਤੇ ਬਾਈ ਇੱਕ ਮਾੜਾ ਜਿਹਾ ਫੀਡ ਫਾਰਮੂਲਾ ਦੱਸ ਦੋਗੇ ਜੇ?
ਫੀਡ ਫਾਰਮੂਲੇਸ਼ਨ ਬਾਈ ਜੀ ਬਹੁਤ ਤਰ੍ਹਾਂ ਦੀ ਹੁੰਦੀ ਹੈ, ਅਲੱਗ-ਅਲੱਗ ਹੁੰਦੀ ਹੈ। ਦਸ ਕਿਲੋ ਵਾਲੀ ਦੀ ਅਲੱਗ ਬਣ ਗਈ, ਉਹਦੇ 'ਚ ਪ੍ਰੋਟੀਨ ਘੱਟ ਹੋ ਗਿਆ, ਪੰਦਰਾਂ ਕਿਲੋ ਵਾਲੀ।
ਹਾਂ ਹਾਂ ਹਾਂ। ਕੋਈ ਪੰਦਰਾਂ ਸੋਲਾਂ ਕਿੱਲੋ ਵਾਲੀ ਦੀ ਦੱਸ ਦਿਓ ਬਸ।
ਦੇਖੋ, ਐਂ ਤਾਂ ਦੱਸਣਾ ਠੀਕ ਨਹੀਂ ਹੁੰਦਾ, ਬਹੁਤ ਗਿਆਨੀ ਬੈਠੇ ਹੁੰਦੇ ਆ ਇਹਨਾਂ ਚੀਜ਼ਾਂ 'ਤੇ, ਕਾਟ ਹੋਣ ਲੱਗ ਜਾਂਦੀ ਇਹਨਾਂ ਚੀਜ਼ਾਂ ਦੀ।
ਠੀਕ ਹੈ। ਨਾ ਇੱਕ ਡਾਕਟਰ ਦੀ ਰਾਏ ਹੋ ਜਾਂਦੀ ਆ, ਕਹਿੰਦੇ ਵੀ ਫੀਡ ਜੇ ਤਿਆਰ ਕरें ਤਾਂ ਡਾਕਟਰ ਦੀ ਰਾਏ ਰਾਏ ਜ਼ਰੂਰੀ ਹੁੰਦੀ ਹੈ।
ਤੇ ਡਾਕਟਰ ਉਹ ਨਿਊਟ੍ਰੀਸ਼ਨ 'ਤੇ ਜਿਹੜੇ ਡਾਕਟਰ ਕੰਮ ਕਰਦੇ ਆ ਨਾ, ਉਹਨਾਂ ਨੂੰ ਜ਼ਿਆਦਾ ਬੈਟਰ।
ਅੱਛਾ।
ਆਪਾਂ ਨਿਊਟ੍ਰੀਸ਼ਨ 'ਤੇ ਕੰਮ ਨਹੀਂ ਕਰ ਰਹੇਗੇ, ਆਪਾਂ ਆਪਣਾ ਤਾਂ ਵੈਟਰਨਰੀ ਏ ਆਈ ਵਗੈਰਾ ਦਾ ਕੰਮ ਹੈਗਾ।
ਠੀਕ ਹੈ। ਏ ਆਈ ਦਾ ਕੰਮ ਹੀ ਹੈ ਇਕੱਲਾ।
ਹਾਂਜੀ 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 ਹਾਂਜੀ
ਠੀਕ ਆ। ਚਲੋ ਬਾਈ ਧੰਨਵਾਦ ਤੁਹਾਡਾ। ਤੇ ਬਾਕੀ ਬਾਈ ਕੰਟੈਕਟ ਨੰਬਰ ਦਿੱਤਾ ਹੋਇਆ ਹੈਗਾ ਨਾ ਸਕਰੀਨ ਤੇ, ਤੇ ਉੱਥੇ ਗੱਲਬਾਤ ਕਰ ਲਿਓ ਸਾਰੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ।